ਦਸ ਰੁਪਏ ਦੇ ਵਿੱਚ ਕੀ ਕੀ ਖਵਾ ਰਹੇ ਹੋ?
ਦਸ ਰੁਪਏ ਦੇ ਮੈਂ ਵਿੱਚ ਮੈਡਮ ਇੱਦਾਂ ਇੱਕ ਕੜਛੀ ਚਾਵਲ, ਤਿੰਨ ਪ੍ਰਸ਼ਾਦੇ, ਇੱਕ ਦਾਲ, ਇੱਕ ਸਬਜ਼ੀ, ਜਿਹਦੇ ਨਾਲ ਬੰਦਾ ਇੱਕ ਭੁੱਖਾ ਬੰਦਾ ਆਰਾਮ ਨਾਲ ਰੱਜ ਸਕਦਾ। ਦਸ ਰੁਪਏ ਜੋ ਇਹਦੀ ਕੋਸਟ ਆ, ਉਹ ਮਤਲਬ ਇਸ ਤੋਂ ਜ਼ਿਆਦਾ ਦੇ ਇਹਦੇ ਉੱਤੇ ਪਰ ਖਰਚਾ ਆਉਂਦਾ ਵਾ ਜੀ। ਇੰਨੀ ਦੂਰ ਤੋਂ ਅਸੀਂ ਬਣਾ ਕੇ ਲੈ ਕੇ ਆਉਂਦੇ, ਘੱਟੋ ਘੱਟ ਵੀਹ ਬਾਈ ਕਿਲੋਮੀਟਰ ਤੋਂ ਦੂਰ ਤੋਂ ਆਉਂਦੇ ਹਾਂ। ਤੇ ਦਸ ਰੁਪਏ ਇਸ ਲਈ ਰੱਖਿਆ ਵੀ ਹਰ ਕੋਈ ਬੰਦਾ, ਜਿਵੇਂ ਫ੍ਰੀ ਲੰਗਰ ਲੱਗਿਆ ਹੁੰਦਾ, ਜਿਹਨੂੰ ਨਹੀਂ ਵੀ ਲੋੜ ਹੁੰਦੀ ਉਹ ਵੀ ਲੈਂਦਾ ਵਾ ਖਾ ਕੇ, ਜੇ ਨਹੀਂ ਵੀ ਖਾਧਾ ਜਾਂਦਾ ਸਿੱਟ ਦਿੰਦਾ ਮੈਮ, ਵੇਸਟ ਕਰ ਦਿੰਦਾ। ਇਹ ਅੰਨ ਹੈ, ਠੀਕ ਹੈ ਨਾ, ਅਨਾਜ ਆ, ਬਹੁਤ ਜ਼ਰੂਰਤ ਆ ਹਰ ਇੱਕ ਬੰਦੇ ਨੂੰ ਇਹਦੀ। ਤੇ ਇਸ ਲਈ ਇਹਦਾ ਦਸ ਰੁਪਏ ਰੱਖਿਆ ਵਾ। ਦਸ ਰੁਪਏ ਵੈਸੇ ਦੀ ਮਤਲਬ ਕੀਮਤ ਹੈ ਨਹੀਂ ਗੀ ਮੈਡਮ।
ਜੀ
ਜ਼ਿਆਦਾ ਅਸੀਂ ਮਸਾਲੇ ਯੂਜ਼ ਨਹੀਂ ਕਰਦੇ ਹੈਗੇ, ਜ਼ਿਆਦਾ ਮਸਾਲੇ ਨਹੀਂ ਯੂਜ਼ ਕਰਦੇ।
ਜੀ।
ਸਾਡੇ ਮਤਲਬ ਉੱਥੇ ਸੰਸਥਾ ਵਾ ਜਿੱਥੇ ਮੰਦਿਰ ਵੀ ਬਣਿਆ ਜਗਨਨਾਥ ਫੂਡ ਫੋਰ ਲਾਈਫ ਵਾਲਿਆਂ ਦਾ, ਜਗਨਨਾਥ ਜੀ ਦਾ ਮੰਦਿਰ ਵੀ ਆ, ਗਊਸ਼ਾਲਾ ਵੀ ਬਣਿਆ ਔਰ ਲੰਗਰ ਹਾਲ ਵੀ ਆ ਜੀ, ਜਿਹਦੇ ਵਿੱਚ ਘੱਟੋ ਘੱਟ ਸੱਠ ਸੱਤਰ ਬੰਦੇ ਕੰਮ ਕਰਦੇ ਆ। ਵਿੱਚ ਪੇ ਵਾਲੇ ਬੰਦੇ ਵੀ ਆ, ਉਹ ਬਾਕੀ ਆਪਣੀ ਮਰਜ਼ੀ ਆ, ਜੇ ਕਿਸੇ ਨੇ ਨਹੀਂ ਪੇ ਲੈਣੀ, ਸੇਵਾ ਕਰਨੀ ਤਾਂ ਸੇਵਾ ਵੀ ਕਰ ਸਕਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਢੋਲੇਵਾਲ ਚੌਂਕ ਦੇ ਵਿੱਚ, ਜਿੱਥੇ ਕਿ ਜਗਨਨਾਥ ਫੂਡ ਫੋਰ ਲਾਈਫ ਵੱਲੋਂ ਜਿਹੜਾ ਹੈ ਇੱਕ ਸੇਵਾ ਚਲਾਈ ਜਾ ਰਹੀ ਹੈ, ਜਿੱਥੇ ਕਿ ਜੇਕਰ ਗੱਲ ਕੀਤੀ ਜਾਵੇ ਦਸ ਰੁਪਏ ਦੇ ਵਿੱਚ ਸਬਜ਼ੀ ਨਹੀਂ ਮਿਲਦੀ। ਇਹ ਜਿਹੜੇ ਸਰਦਾਰ ਜੀ ਨੇ ਦਸ ਰੁਪਏ ਦੇ ਵਿੱਚ ਪੂਰੀ ਥਾਲੀ ਦੇ ਰਹੇ ਨੇ, ਜਿਹਦੇ ਵਿੱਚ ਦੋ ਸਬਜ਼ੀਆਂ, ਚਾਪ ਅ, ਚਾਵਲ ਤੇ ਇਸ ਦੇ ਨਾਲ ਦੀ ਨਾਲ ਜਿਹੜੀਆਂ ਚਪਾਤੀਆਂ ਵੀ ਹੁੰਦੀਆਂ ਨੇ। ਸਰਦਾਰ ਜੀ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਦਸ ਰੁਪਏ ਦੇ ਵਿੱਚ ਥਾਲੀ ਦੇ ਰਹੇ ਨੇ, ਕਾਰਨ ਕੀ ਹੈ? ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਸੇਵਾ ਕਰ ਰਹੇ ਹੋ, ਇੰਨੀ ਵਧੀਆ ਸੇਵਾ ਕਰ ਰਹੇ ਹੋ, ਦਸ- ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਕਿ ਦਸ ਰੁਪਏ ਦੀ ਥਾਲੀ ਜਿਹੜੀ ਹੈ ਲੋਕਾਂ ਦੀ ਸੇਵਾ ਦੇ ਵਿੱਚ ਲਾਉਣੀ?
ਮੈਡਮ ਇੱਦਾਂ ਸਾਰਿਆਂ ਨੂੰ ਪਹਿਲਾਂ ਨਾ ਜਿਸ ਟਾਈਮ ਲੋਕਡਾਊਨ ਹੋ ਗਿਆ ਸੀਗਾ, ਤੇ ਸਾਡੀ ਸੰਸਥਾ ਤਕਰੀਬਨ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਚੱਲ ਰਹੀ ਆ, Jagannath food for life welfare society, ਨੇੜੇ ਮੁੱਲਾਂਪੁਰ ਹਸਨਪੁਰ ਤੋਂ, ਤੇ ਜੀਟੀ ਰੋਡ ਦੇ ਉੱਪਰ ਹੀ ਆ ਜੀ ਇਹ।
ਜੀ। ਜੀ।
ਤੇ ਉਸ ਟਾਈਮ ਸੰਕਲਪ ਲਿਆ ਸਾਡੇ ਸਾਰੇ ਬੰਦਿਆਂ ਨੇ, ਜਿੰਨੇ ਵੀ ਮੈਂਬਰ ਨੇ, ਵੀ ਆਪਾਂ ਕਿਸੇ ਭੁੱਖੇ ਬੰਦੇ ਦੀ ਸੇਵਾ ਕਿੱਦਾਂ ਕਰੀ ਜਾਵੇ ਜੀ।
ਹੂੰ
ਇਹ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਸਾਡਾ ਕੰਮ ਚੱਲ ਰਿਹਾ। ਜਦੋਂ ਲੋਕਡਾਊਨ ਹੋ ਗਈ, ਉਹਦੇ ਵਿੱਚ ਅਸੀਂ ਇੱਕ ਸਾਲ ਫ੍ਰੀ ਲੰਗਰ ਛਕਾਇਆ ਜੀ।
ਕਿਆ ਬਾਤ ਹੈ। ਅੱਛਾ, ਇਹ ਜਗ੍ਹਾ ਤੁਹਾਡੀ ਫਿਕਸ ਹੀ ਹੈ? ਤੁਸੀਂ ਇਹ ਪੂਰੀ ਕੰਟੀਨ
ਹਾਂਜੀ, ਇਹ ਰੈਂਟ ਲਈ ਆ ਜੀ, ਅਸੀਂ ਨਾ ਕਾਰਪੋਰੇਸ਼ਨ ਨੂੰ ਰੈਂਟ ਦਿੰਦੇ ਆ ਇਹਦਾ।
ਕਾਰਪੋਰੇਸ਼ਨ?
ਹਾਂਜੀ ਹਾਂਜੀ।
ਅੱਛਾ, ਦਸ ਰੁਪਏ ਦੇ ਵਿੱਚ ਕੀ ਕੀ ਖਵਾ ਰਹੇ ਹੋ ਫਿਰ?
ਦਸ ਰੁਪਏ ਦੇ ਮੈਂ ਵਿੱਚ ਮੈਡਮ ਇੱਦਾਂ ਇੱਕ ਕੜਛੀ ਚਾਵਲ, ਤਿੰਨ ਪ੍ਰਸ਼ਾਦੇ, ਇੱਕ ਦਾਲ, ਇੱਕ ਸਬਜ਼ੀ, ਜਿਹਦੇ ਨਾਲ ਬੰਦਾ ਇੱਕ ਭੁੱਖਾ ਬੰਦਾ ਆਰਾਮ ਨਾਲ ਰੱਜ ਸਕਦਾ ਜੀ।
ਹੂੰ ਕਿਆ ਬਾਤ ਜੀ। ਤੇ ਦਸ ਰੁਪਏ ਹੀ ਕਿਉਂ ਰੱਖੇ?
ਹਾਂਜੀ।
ਜੇ ਗੱਲ ਕੀਤੀ ਜਾਵੇ ਸੰਸਥਾ ਦੀ, ਤੁਸੀਂ ਫ੍ਰੀ ਦੇ ਵਿੱਚ ਵੀ ਇਹਨਾਂ ਨੂੰ ਦੇ ਸਕਦੇ ਸੀਗੇ ਜਾਂ ਫਿਰ ਰੇਟ ਹੋਰ ਵੀ ਵਧਾ ਕੇ ਦੇ ਸਕਦੇ ਕਿ ਸੀਗੇ, ਕਿਉਂਕਿ ਦੋ ਸਬਜ਼ੀਆਂ ਵੀ ਤੁਸੀਂ ਚਾਵਲ ਵੀ ਦੇ ਰਹੇ ਹੋ ਤੇ ਨਾਲ ਦੀ ਨਾਲ ਚਪਾਤੀ ਵੀ ਦੇ ਰਹੇ ਹੋ।
ਗੱਲ ਇੱਦਾਂ ਮੈਡਮ, ਦਸ ਰੁਪਏ ਜੋ ਇਹਦੀ ਕੋਸਟ ਆ, ਉਹ ਮਤਲਬ ਇਸ ਤੋਂ ਜ਼ਿਆਦਾ ਦੇ ਇਹਦੇ ਉੱਤੇ ਪਰ ਖਰਚਾ ਆਉਂਦਾ ਵਾ ਜੀ। ਇੰਨੀ ਦੂਰ ਤੋਂ ਅਸੀਂ ਬਣਾ ਕੇ ਲੈ ਕੇ ਆਉਂਦੇ, ਘੱਟੋ ਘੱਟ ਵੀਹ ਬਾਈ ਕਿਲੋਮੀਟਰ ਤੋਂ ਦੂਰ ਤੋਂ ਆਉਂਦੇ ਹਾਂ। ਤੇ ਦਸ ਰੁਪਏ ਇਸ ਲਈ ਰੱਖਿਆ ਵੀ ਹਰ ਕੋਈ ਬੰਦਾ, ਜਿਵੇਂ ਫ੍ਰੀ ਲੰਗਰ ਲੱਗਿਆ ਹੁੰਦਾ, ਜਿਹਨੂੰ ਨਹੀਂ ਵੀ ਲੋੜ ਹੁੰਦੀ ਉਹ ਵੀ ਲੈਂਦਾ ਵਾ ਖਾ ਕੇ, ਜੇ ਨਹੀਂ ਵੀ ਖਾਧਾ ਜਾਂਦਾ ਸਿੱਟ ਦਿੰਦਾ ਮੈਮ, ਵੇਸਟ ਕਰ ਦਿੰਦਾ। ਇਹ ਅੰਨ ਹੈ, ਠੀਕ ਹੈ ਨਾ, ਅਨਾਜ ਆ, ਬਹੁਤ ਜ਼ਰੂਰਤ ਆ ਹਰ ਇੱਕ ਬੰਦੇ ਨੂੰ ਇਹਦੀ।
ਤੇ ਇਸ ਲਈ ਇਹਦਾ ਦਸ ਰੁਪਏ ਰੱਖਿਆ ਵਾ। ਦਸ ਰੁਪਏ ਵੈਸੇ ਦੀ ਮਤਲਬ ਕੀਮਤ ਹੈ ਨਹੀਂ ਗੀ ਮੈਡਮ।
ਜੀ ਬਿਲਕੁਲ।
ਹਾਂਜੀ, ਇਸ ਲਈ ਇਹਦਾ ਦਸ ਰੁਪਏ ਰੱਖਿਆ ਹੈ।
ਅੱਛਾ, ਕ- ਜਿਹੜੇ ਜਿਵੇਂ ਤਿਆਰ ਕਰਦੇ ਹੋ, ਬਿਲਕੁਲ ਵਧੀਆ ਮਸਾਲੇ ਨਾਲ ਤਿਆਰ ਕਰਦੇ ਹੋ, ਬਿਲਕੁਲ ਸ਼ੁੱਧ?
ਮੈਡਮ ਇੱਦਾਂ ਜੇ ਮੈਂ ਜ਼ਿਆਦਾ ਅਸੀਂ ਮਸਾਲੇ ਯੂਜ਼ ਨਹੀਂ ਕਰਦੇ ਹੈਗੇ, ਜ਼ਿਆਦਾ ਮਸਾਲੇ ਨਹੀਂ ਯੂਜ਼ ਕਰਦੇ।
ਜੀ
ਸਾਡੇ ਮਤਲਬ ਉੱਥੇ ਸੰਸਥਾ ਵਾ ਜਿੱਥੇ ਮੰਦਿਰ ਵੀ ਬਣਿਆ ਜਗਨਨਾਥ ਫੂਡ ਫੋਰ ਲਾਈਫ ਵਾਲਿਆਂ ਦਾ, ਜਗਨਨਾਥ ਜੀ ਦਾ ਮੰਦਿਰ ਵੀ ਆ, ਗਊਸ਼ਾਲਾ ਵੀ ਬਣਿਆ ਔਰ ਲੰਗਰ ਹਾਲ ਵੀ ਆ ਜੀ, ਜਿਹਦੇ ਵਿੱਚ ਘੱਟੋ ਘੱਟ ਸੱਠ ਸੱਤਰ ਬੰਦੇ ਕੰਮ ਕਰਦੇ ਆ।
ਜੀ,
ਵਿੱਚ ਪੇ ਵਾਲੇ ਬੰਦੇ ਵੀ ਆ, ਉਹ ਬਾਕੀ ਆਪਣੀ ਮਰਜ਼ੀ ਆ, ਜੇ ਕਿਸੇ ਨੇ ਨਹੀਂ ਪੇ ਲੈਣੀ, ਸੇਵਾ ਕਰਨੀ ਤਾਂ ਸੇਵਾ ਵੀ ਕਰ ਸਕਦਾ ਜੀ।
ਕਿਆ ਬਾਤ ਹੈ। ਮੈਂ ਕਹਿੰਦੀ ਇੱਕ ਵਾਰੀ ਦਸ ਰੁਪਏ ਵਾਲੀ ਥਾਲੀ ਲਾ ਕੇ ਤਾਂ ਦਿਖਾ ਦਿਓ ਸਾਡੀ ਆਡੀਅੰਸ ਨੂੰ, ਤਾਂ ਦਿਖਾ ਦਿਓ ਵੀ ਦਸ ਰੁਪਏ ਦੀ ਥਾਲੀ ਹੁੰਦੀ ਕਿ। ਸੋ ਰਾਈਸ ਆ ਚੁੱਕੇ ਨੇ।
ਲਓ ਜੀ, ਲਓ ਮੈਡਮ, ਇੱਕ ਕੜਛੀ ਚਾਵਲ ਦੀ ਹੋ ਗਈ, ਤਿੰਨ ਪ੍ਰਸ਼ਾਦੇ ਹੋ ਗਏ ਜੀ,
ਜੀ ਜੀ,
ਆਲੂ ਸੋਇਆਬੀਨ ਦੀ ਸਬਜ਼ੀ ਹੋ ਗਈ ਜੀ,
ਕਿਆ ਬਾਤ ਹੈ।
ਇੱਧਰ ਕੜੀ ਪਕੌੜਾ ਹੋ ਗਿਆ ਜੀ।
ਕੜੀ ਪਕੌੜਾ। ਅੱਛਾ, ਸਬਜ਼ੀ ਰੋਜ਼ ਚੇਂਜ ਹੁੰਦੀਆਂ ਨੇ ਕਿ?
ਹਾਂਜੀ, ਹਰ ਰੋਜ਼ ਹਰ ਰੋਜ਼ ਹਰ ਸਬਜ਼ੀ, ਦਾਲ ਸਬਜ਼ੀ ਚੇਂਜ ਹੁੰਦੀ ਹੈ ਮੈਮ।
ਅੱਛਾ, ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਤਿਆਰ ਕਰਨ 'ਚ?
ਮੈਡਮ ਸਵੇਰੇ ਚਾਰ ਵਜੇ ਤੋਂ ਬੰਦੇ ਆ ਜਾਂਦੇ ਨੇ, ਦਾਲਾਂ ਸਬਜ਼ੀਆਂ ਬਣਾਉਂਦੇ ਨੇ ਅਤੇ ਰੋ ਮਸ਼ੀਨ ਦੇ ਉੱਪਰ ਰੋਟੀ ਬਣਦੀ ਆ ਅਤੇ ਤਕਰੀਬਨ ਸਵੇਰੇ ਚਾਰ ਵਜੇ ਤੋਂ ਕੰਮ ਸਟਾਰਟ ਹੋ ਜਾਂਦਾ ਮੈਮ।
ਹੂੰ ਹੂੰ ਅੱਛਾ, ਕਿੰਨੇ ਅੱਛਾ, ਤੁਸੀਂ ਫਿਰ ਸਵੇਰੇ ਕਿੰਨੇ ਵਜੇ ਆਉਂਦੇ ਹੋ ਇੱਥੇ?
ਮੈਡਮ ਅਸੀਂ ਇੱਥੇ ਦਸ ਵਜੇ ਤਕਰੀਬਨ ਖਾਣਾ ਲੈ ਕੇ ਪਹੁੰਚ ਜਾਂਦੇ ਹਾਂ, ਚਾਰ ਵਜੇ ਤੋਂ ਤਿਆਰੀਆਂ ਹੋਣ ਲੱਗ ਜਾਂਦੀਆਂ ਨੇ ਉੱਥੇ ਲੰਗਰ ਹਾਲ ਦੇ ਵਿੱਚ।
ਹਾਂ। ਹੂੰ ਤੇ ਜਾਂਦੇ ਕਿੰਨੇ ਵਜੇ ਹੋ?
ਅਤੇ ਦਸ ਜਾਂਦੇ ਮੈਡਮ ਅਸੀਂ ਨਾ ਡੇਢ ਅਤੇ ਦੋ ਵਜੇ ਦੇ ਵਿੱਚ ਵਿੱਚ ਇਹਨਾਂ ਆਲੇ ਦੁਆਲੇ ਫੈਕਟਰੀਆਂ ਨੂੰ ਛੁੱਟੀ ਹੁੰਦੀ ਹੈ ਜਦੋਂ, ਅਤੇ ਸਾਡੇ ਕੋਲ ਲਾਈਨ ਲੱਗ ਜਾਂਦੀ ਆ। ਦੋ ਢਾਈ ਵਜੇ ਨੂੰ ਅਸੀਂ ਸਾਰਾ ਖਾਣਾ ਸਮਾਪਤ ਕਰਕੇ ਤਿੰਨ ਚਾਰ ਸੌ ਬੰਦੇ ਦਾ ਚਲੇ ਜਾਂਦੇ।
ਅੱਛਾ, ਜਦੋਂ ਲੋਕ ਦਸ ਰੁਪਏ ਦੀ ਥਾਲੀ ਖਾਂਦੇ ਨੇ, ਇੰਜੋਏ ਕਰਦੇ ਨੇ ਕਿ ਦਸ ਰੁਪਏ ਦੇ ਵਿੱਚ ਤਾਂ ਸਬਜ਼ੀ ਵੀ ਨਹੀਂ ਆਉਂਦੀ ਤੇ ਦਸ ਰੁਪਏ ਦੇ ਵਿੱਚ ਤੁਸੀਂ ਥਾਲੀ ਦੇ ਰਹੇ ਹੋ, ਬੰਦੇ ਦਾ ਢਿੱਡ ਭਰ ਰਹੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਬੰਦੇ ਆ ਕੇ ਤੁਹਾਡੀ ਅ, ਤ- ਤਾਰੀਫ
ਮੈਡਮ ਮੰਨ ਲਓ ਮੈਂ ਆਪਦੇ ਮੂੰਹ ਨਾਲ ਦੱਸ ਨਹੀਂ ਸਕਦਾ ਵੀ ਇੰਨੀ ਖੁਸ਼ੀ ਹੁੰਦੀ ਹੈ ਸੇਵਾ ਕਰਕੇ।
ਜੀ?
ਹਾਂਜੀ ਹਾਂਜੀ, ਬਹੁਤ ਖੁਸ਼ ਹੁੰਦੇ ਆ। ਬਹੁਤ ਬੰਦੇ ਇੱਦਾਂ ਦੇ ਵੀ ਆਉਂਦੇ ਆ ਜਿਹੜੇ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈ, ਰੋਟੀ ਵੀ ਖਾਣੀ ਆ, ਉਹਨਾਂ ਨੂੰ ਮੈਡਮ ਆਪਦੀ ਜੇਬ 'ਚੋਂ ਦੇ ਦਈਦੇ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਜੇ ਕਿਸੇ ਲੋੜਵੰਦ ਨੂੰ ਹੋਰ ਜ਼ਰੂਰਤ ਹੋਵੇ, ਜੇ ਇੱਥੇ ਵਿਜ਼ਿਟ ਕਰਨਾ ਜਾਵੇ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦੋਗੇ?
ਲੋਕੇਸ਼ਨ ਮੈਮ ਇੱਦਾਂ ludhiana ਦੇ ਵਿੱਚ ਢੋਲੇ ਵਾਲੇ ਚੌਂਕ ਦੇ ਵਿੱਚ ਸਾਡਾ ਇਹ ਬੂਥ ਲੱਗਿਆ ਹੋਇਆ, ਨੇੜੇ ਦਾਦਾ ਮੋਟਰ। ਹਾਂਜੀ।
ਸੋ ਆ ਲਓ ਜੀ, ਦਸ ਰੁਪਏ ਦੀ ਥਾਲੀ ਜਿਹੜੀ ਹੈ ਤੁਸੀਂ ਖਾ ਸਕਦੇ ਹੋ ਸਿਰਫ ਦਸ ਰੁਪਏ ਦੇ ਵਿੱਚ, ਜਿੱਥੇ ਕਿ ਜੇਕਰ ਗੱਲ ਕੀਤੀ ਜਾਵੇ ਸਬਜ਼ੀਆਂ ਦੀ ਤੇ ਦੋ ਸਬਜ਼ੀਆਂ ਹੁੰਦੀਆਂ ਨੇ, ਚਾਵਲ ਹੁੰਦੇ, ਨਾਲ ਦੀ ਨਾਲ ਚਪਾਤੀ ਮਿਲਦੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜੀ ਸਬਜ਼ੀ ਆ ਉਹ ਰੋਜ਼ ਚੇਂਜ ਹੁੰਦੀ ਆ। ਉਹ ਸੰਸਥਾ ਵੱਲੋਂ ਜਿਹੜਾ ਬਹੁਤ ਵਧੀਆ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਜੇ ਇੱਥੇ ਆਏ ਹੋ, ਵਿਜ਼ਿਟ ਕੀਤਾ ਹੋਇਆ, ਇਹਨਾਂ ਦਾ ਜਿਹੜਾ ਖਾਣਾ ਖਾਧਾ ਹੋਇਆ ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰ ਲਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।